ਜੈ ਖਵਾਜਾ ਪੀਰ, ਜੈ ਝੂਲੇਲਾਲ। ਆਪ ਸਭ ਨੂੰ ਬੇਨਤੀ ਕਰਨ ਆਏ ਹਾਂ ਕਿ ਧੰਨ ਧੰਨ ਖਵਾਜਾ ਖਿਜ਼ਰ ਵਲੀ ਝੂਲੇਲਾਲ ਸਰਕਾਰ, ਨੀਲੋਂ ਪੁਲ, ਚੰਡੀਗੜ੍ਹ ਰੋਡ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 18 ਸਤੰਬਰ ਦਿਨ ਵੀਰਵਾਰ 2025 ਬਾਬਾ ਜੀ ਦਾ 26ਵਾਂ ਸਾਲਾਨਾ ਜੋੜ ਮੇਲਾ ਤੇ ਭੰਡਾਰਾ ਹੋਣ ਜਾ ਰਿਹਾ। ਸਾਰੇ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਮੇਰੇ ਵੱਲੋਂ ਨਿੱਘਾ ਸੱਦਾ ਦਿੱਤਾ ਜਾਂਦਾ ਹੈ। ਔਰ ਆਓ, ਹਰ ਸਾਲ ਦੀ ਤਰ੍ਹਾਂ ਆਪਾਂ ਇਸ ਮੇਲੇ ਨੂੰ ਬੜੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਈਏ ਔਰ ਬਾਬਾ ਜੀ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇਸ ਸਾਲ ਵੀ ਇਸ ਮੇਲੇ ਦੇ ਉੱਤੇ ਦਰਬਾਰ ਵੱਲੋਂ ਮੈਡੀਕਲ ਕੈਂਪ, ਖੂਨ ਚੈੱਕਅਪ ਦੇ ਕੈਂਪ ਔਰ ਹੋਰ ਕਈ ਤਰ੍ਹਾਂ ਦੇ ਕੈਂਪ ਔਰ ਵਾਤਾਵਰਨ ਦੀ ਸਾਂਭ ਸੰਭਾਲ ਲਈ ਬੂਟਿਆਂ ਦਾ ਕੈਂਪ, ਬੂਟਿਆਂ ਦਾ ਪ੍ਰਸ਼ਾਦ ਵੰਡਿਆ ਜਾਣਾ ਔਰ ਹੋਰ ਕਈ ਤਰ੍ਹਾਂ ਦੇ ਜਿਹੜੇ ਹੈਗੇ ਆ ਇੱਥੇ ਕੈਂਪ ਲਾਏ ਜਾਂਦੇ ਆ ਹਰ ਸਾਲ ਸੰਗਤ ਦੇ ਸਹਿਯੋਗ ਦੇ ਨਾਲ। ਇਸ ਸਾਲ ਵੀ ਆਓ ਸਾਰੇ ਮਿਲ ਕੇ ਆਪਾਂ ਬਾਬਾ ਜੀ ਦੇ ਭੰਡਾਰੇ ਨੂੰ, ਮੇਲੇ ਨੂੰ ਖੁਸ਼ੀਆਂ ਦੇ ਨਾਲ ਮਨਾਈਏ ਔਰ ਬਾਬਾ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇਹ ਮੇਲਾ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਆ, ਹਰ ਸਾਲ RAMPAL NEWS & VLOG channel ਤੇ ਲਾਈਵ ਦਿਖਾਇਆ ਜਾਂਦਾ ਹੈ। ਇਸ ਸਾਲ ਵੀ ਰਾਮਪਾਲ ਨਿਊਜ਼ ਤੇ ਵਲੌਗ ਚੈਨਲ ਤੇ ਇਹ ਮੇਲਾ ਲਾਈਵ ਚੱਲੇਗਾ। ਫਿਰ ਅੰਤ ਵਿੱਚ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਔਰ ਖੁੱਲ੍ਹਾ ਸੱਦਾ ਦਿੰਦਾ ਕਿ ਆਓ ਬਾਬਾ ਜੀ ਦੇ ਦਰਬਾਰ ਤੇ ਮੇਲੇ ਤੇ ਆ ਕੇ ਅੱਛੇ ਅੱਛੇ ਗਾਇਕ, ਅੱਛੇ ਅੱਛੇ ਕਵਾਲ ਔਰ ਬਹੁਤ ਸਾਰੇ ਸੰਗਤਾਂ ਜਿਹੜੀਆਂ ਆ ਕੇ ਇੱਥੇ ਆਨੰਦ ਲੈਂਦੀਆਂ ਨੇ। ਤੁਸੀਂ ਵੀ ਆਓ ਸਾਰੇ, ਆਪਾਂ ਬਾਬਾ ਜੀ ਦੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਔਰ ਇਸ ਮੇਲੇ 'ਚ ਸ਼ਿਰਕਤ ਕਰਕੇ ਇਸ ਮੇਲੇ ਦੀ ਰੌਣਕ ਨੂੰ ਵਧਾਈਏ। ਸਾਰੀ ਸੰਗਤ ਨੂੰ ਜੈ ਖਵਾਜਾ ਪੀਰ, ਜੈ ਝੂਲੇਲਾਲ। ਆਪ ਸਭ ਨੂੰ ਜਿੱਦਾਂ ਪਤਾ ਹੈ ਕਿ ਹਰ ਸਾਲ ਸਤੰਬਰ ਦੇ ਵਿੱਚ ਜੇਠੇ ਵੀਰਵਾਰ ਦਾ ਸਾਲਾਨਾ ਭੰਡਾਰਾ ਕਰਿਆ ਜਾਂਦਾ ਹੈ ਇਸ ਦਰਬਾਰ ਤੇ, ਖਵਾਜਾ ਖਿਜ਼ਰ ਵਲੀ ਝੂਲੇਲਾਲ ਦਰਬਾਰ, ਨੀਲੋਂ ਪੁਲ।
ਇਸ ਸਾਲ ਵੀ 18 ਸਤੰਬਰ ਦਿਨ ਵੀਰਵਾਰ 2025 ਸਾਲਾਨਾ ਜੋੜ ਮੇਲਾ ਤੇ ਭੰਡਾਰਾ ਜਿਹੜਾ ਹੈ, ਉਹ ਕਰਵਾਇਆ ਜਾ ਰਿਹਾ ਹੈ। ਆਪ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹਰ ਸਾਲ ਦੀ ਤਰ੍ਹਾਂ ਆਪ ਸਾਰੇ ਦੇਸ਼ਾਂ ਵਿਦੇਸ਼ਾਂ ਤੋਂ ਦੂਰੋਂ ਦੂਰੋਂ ਮੇਲੇ ਦੇ ਵਿੱਚ ਆ ਕੇ ਹਾਜ਼ਰੀ ਭਰਦੇ ਹੋ। ਇਸ ਸਾਲ ਵੀ 18 ਸਤੰਬਰ ਦਿਨ ਵੀਰਵਾਰ ਨੂੰ ਆਓ, ਸਾਰੇ ਮਿਲ ਕੇ ਬਾਬਾ ਜੀ ਦੇ ਦਰਬਾਰ ਤੇ 26ਵਾਂ ਸਾਲਾਨਾ ਜੋੜ ਮੇਲਾ ਤੇ ਭੰਡਾਰਾ 18 ਸਤੰਬਰ 2025 ਦਿਨ ਵੀਰਵਾਰ ਨੂੰ ਮਨਾਈਏ ਔਰ ਬਾਬਾ ਜੀ ਦੇ ਭੰਡਾਰੇ ਔਰ ਮੇਲੇ ਦੇ ਵਿੱਚ ਆ ਕੇ ਸੇਵਾ ਕਰਕੇ, ਬਾਬਾ ਜੀ ਦੇ ਚਰਨਾਂ 'ਚ ਮੱਥਾ ਟੇਕ ਕੇ ਸਾਰੇ ਆਪਾਂ ਆਸ਼ੀਰਵਾਦ ਪ੍ਰਾਪਤ ਕਰੀਏ, ਖਵਾਜਾ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਔਰ ਇਸ ਮੇਲੇ ਦੀ ਰੌਣਕ ਨੂੰ ਵਧਾਈਏ। ਆਪ ਸਾਰਿਆਂ ਨੂੰ, ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਮੇਰੇ ਵੱਲੋਂ ਨਿੱਘਾ ਸੱਦਾ ਦਿੱਤਾ ਜਾਂਦਾ ਕਿ ਆਓ, ਇਸ ਮੇਲੇ ਦੀ ਰੌਣਕ ਨੂੰ ਵਧਾਈਏ ਔਰ ਸਾਰੇ ਰਲ ਮਿਲ ਕੇ ਆਪਾਂ ਖਵਾਜਾ ਖਿਜ਼ਰ ਵਲੀ ਸਰਕਾਰ, ਝੂਲੇ ਲਾਲ ਸਰਕਾਰ ਦਾ ਮੇਲਾ ਜਿਹੜਾ ਸਾਰੇ ਰਲ ਕੇ ਮਨਾਈਏ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਬਾਬਾ ਜੀ ਵੱਲੋਂ ਬਹੁਤ ਬਹੁਤ ਆਸ਼ੀਰਵਾਦ। ਜੈ ਝੂਲੇ ਲਾਲ, ਜੈ ਖਵਾਜਾ ਪੀਰ।